ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਤੋਂ 12 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦਸੇ ਦੀਆਂ ਦਸੇ ਬਈ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਇੱਕ ਬਈ ਤਾਜੀ ਸੂਈ ਆ, ਬਾਕੀ ਗੱਭਣਾਂ ਨੇ। ਤੇ ਵੀਡੀਓ ਜਿਸ ਮੰਨ ਕੇ ਚੱਲ ਬਣਾ ਰਹੇ ਜੱਗੀ ਬਰਨਾਲਾ ਬਾਈ, ਤੇ ਕਾਫੀ ਵੀਡੀਓ ਬਾਈ ਦੀਆਂ ਆਪਾਂ ਅਪਲੋਡ ਕਰੀਆਂ ਨੇ। ਮੁੱਲ ਆ ਜਿਹੜੇ ਬਾਈ ਦੇ ਜਾਇਜ਼ ਹੁੰਦੇ ਆ, ਮਾਲ ਆ ਜਿਹੜਾ ਸਾਫ ਸੁਥਰਾ ਹੁੰਦਾ। ਬਾਕੀ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੱਗੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ, ਕਿਰਪਾ ਬਾਬੇ ਨਾਨਕ ਦੀ, ਪੂਰੀ ਮਿਹਰ ਹੈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂ, ਕੰਮ ਕਾਰ ਪੂਰਾ ਸ਼ੁਕਰ ਆ ਜੀ ਮਾਲਕ ਦਾ।
ਠੀਕ ਆ, 10-12 ਗਾਵਾਂ ਨੇ ਅੱਜ ਫਿਰ, ਹੈਂ?
ਹਾਂ ਜੀ, ਅੱਜ ਆਪਣੇ ਕੋਲੇ 10-12 ਗਾਵਾਂ ਨੇ ਜੀ। ਕੱਲ ਨੂੰ ਆਪਣੇ ਕੋਲੇ ਮੰਨੋ 25 ਨਗ ਹੋਣਗੇ ਜੀ।
25 ਨਗ ਹੋਣਗੇ।
ਹਾਂ ਜੀ, ਕੋਈ ਵੀ ਵੀਰ ਕੱਲ ਨੂੰ ਦੁਪਹਿਰੋਂ ਬਾਅਦ ਆਪਣੇ ਕੋਲੇ ਆਵੇ ਤਾਂ 25 ਨਗ ਜਮਾ ਪ੍ਰੋਪਰ ਮਿਲਣਗੇ ਆਪਣੇ ਕੋਲ।
ਠੀਕ ਆ ਬਾਈ, ਵਿੱਚ ਹੀ ਸੂਈਆਂ ਵਿੱਚ ਹੀ
ਹਾਂ, ਵਿੱਚ ਹੀ ਸੂਈਆਂ, ਵਿੱਚ ਹੀ ਗੱਭਣਾਂ ਜੀ।
ਠੀਕ ਆ ਬਾਈ, ਮੁੱਲ?
ਬਾਕੀ ਜ਼ਿਆਦਾਤਰ ਤਕਰੀਬਨ ਆਪਣੇ ਕੋਲ ਗੱਭਣਾਂ ਗਾਵਾਂ ਵੱਧ ਹੁੰਦੀਆਂ ਨੇ।
ਠੀਕ ਆ।
ਕਿਉਂਕਿ ਡੰਗ ਦੇ ਵਿੱਚ ਹਰ ਇੱਕ ਦੇ ਘਰੇ ਜਾ ਕੇ ਸੂ ਸਕਦੀ ਹੈ, ਕਿਉਂਕਿ ਉਹ ਚੀਜ਼ ਦੀ ਤਸੱਲੀ ਜੀ ਹੋ ਜਾਂਦੀ ਹੈ।
ਸਹੀ ਗੱਲ ਆ ਬਾਈ। ਮੁੱਲ ਫਿਰ ਪਹਿਲਾਂ ਵਾਂਗੂ ਜਾਇਜ਼?
ਹਾਂਜੀ, ਮੁੱਲ ਬਿਲਕੁਲ ਜਾਇਜ਼ ਹੋਣਗੇ ਜੀ। ਦੇਖੋ, ਜਾਇਜ਼ ਮੁੱਲ ਨਾਲ ਹੀ ਮਾਲ ਵਿਕਦਾ। ਆਪਾਂ ਪਰਸੋਂ ਤੁਸੀਂ ਵੀਡੀਓ ਪਾਈ ਸੀ, ਉਹਦੇ 'ਚ ਇੱਕ ਵਹਿੜ ਨਹੀਂ ਆਪਣੇ ਕੋਲ ਰਹੀ ਹੈ, ਸਾਰਾ ਮਾਲ ਨਵਾਂ ਗਾ।
ਠੀਕ ਆ ਬਾਈ, ਨਾਮ ਤੇ ਪ੍ਰੋਪਰ ਜਿਹੜਾ ਐਡਰੈਸ ਦਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਹੈ ਜੀ ਆਪਣਾ ਖਾਸ।
ਖਾਸ।
ਹਾਂਜੀ, ਜਿਹੜਾ ਲੁਧਿਆਣਾ ਰੋਡ ਜਾਂਦਾ ਨਾ, ਰਾਏਕੋਟ ਰੋਡ, ਉਹ ਰੋਡ ਤੋਂ ਨਾਲ ਹੀ ਅੱਧਾ ਕਿਲੋਮੀਟਰ ਨਾਲ ਹੀ ਆਪਣਾ ਨੌਰਾ ਹੈਗਾ।
ਠੀਕ ਹੈ।
ਬਿਲਕੁਲ ਹਾਈਵੇ ਰੋਡ ਆਪਣੇ ਰੋਡ ਦੇ ਜਮਾ ਗੇਟ ਦੇ ਮੂਹਰ ਦੀ ਲੰਘਦਾ ਹੈਗਾ।
ਠੀਕ ਆ ਬਾਈ।
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਜਦੋਂ ਸੇਖਾ ਕੈਂਚੀਆਂ ਤੇ ਆ ਗਏ, ਉੱਥੋਂ ਸਹੀ ਅੱਧਾ ਕਿਲੋਮੀਟਰ ਆਪਣਾ ਰੋਡ ਦੇ ਉੱਤੇ ਨੌਰਾ ਬੋਰਡ ਲੱਗੇ ਨੇ।
ਹਾਂ ਬਾਈ, ਖਾਸ ਬਰਨਾਲਾ ਸ਼ਹਿਰ ਆ। ਮੋਬਾਈਲ ਨੰਬਰ ਬੋਲ।
9815569107।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜਾ ਜੀ, ਛੇ ਦੰਦ ਆ।
ਠੀਕ ਆ।
ਪੰਜਾਬ ਵਾਲੀ ਜਰਸੀ ਆ ਪਿਓਰ। ਜਿਹੜੇ ਵੀਰ ਕਹਿੰਦੇ ਵੀ 25-28 ਕਿਲੋ ਵਾਲੀ ਜਰਸੀ ਚਾਹੀਦੀ ਹੈ ਆਪਾਂ ਨੂੰ, ਉਹ ਵੀਰ ਇਹ ਵਹਿੜ ਲਈ ਫੋਨ ਲਾ ਲੈਣ।
ਠੀਕ ਆ। ਠੀਕ ਆ ਬਾਈ, ਠੀਕ ਆ।
ਮੂੰਹ ਮੱਥਾ ਦਿਖਾ ਦਿਓ ਜੀ, ਲੇਵੇ ਦੀਆਂ ਨਾੜਾਂ ਨੂੜਾਂ ਦਿਖਾ ਦਿਓ।
ਕਮਾਲ ਦੀ ਆ, ਕੱਦ ਵਿੱਟ ਚੰਗਾ, ਰਾਜੀ ਫੁੱਲ ਆ, ਨਾੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ।
ਬਾਕੀ ਬਾਡੀ ਵੇਟ ਦਿਖਾ ਦਿਓ ਜੀ, ਜਰਸੀਆਂ ਇੰਨੀਆਂ ਪਲਦੀਆਂ ਨਹੀਂ, ਬਾਹਲੀ ਜ਼ਿਆਦਾ ਕੇਅਰ ਕਰੀ ਹੋਈ ਆ ਵੀਰਾਂ ਦੀ ਜਿਨ੍ਹਾਂ ਕੋਲੋਂ ਆਈ ਆ, ਫਾਰਮ ਚੋਂ ਵੱਛੀ ਆਈ ਆ ਇਹ।
ਠੀਕ ਆ।
28 ਕਿਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ।
28 ਲੀਟਰ।
ਜੇ ਜਿਵੇਂ ਦੀ ਕੇਅਰ ਕਰੀ ਹੋਈ ਆ, ਜੇ ਆਈਂ ਇਹਦੀ ਕਰਮ ਵਾਲੀ ਦੀ ਕੋਈ ਕੇਅਰ ਕਰਨ ਵਾਲਾ ਅੱਗੇ ਹੋਇਆ ਵੀਰ, ਤਾਂ 30 ਕਿਲੋ ਦੁੱਧ ਦੇ ਦੂਗੀ ਇਸ ਵਕਤ ਜੀ।
ਠੀਕ ਆ ਬਾਈ, ਤੇ ਮੁੱਲ ਕੀ ਰਹੂ?
ਮੁੱਲ ਬਿਲਕੁਲ ਜਾਇਜ਼ ਹੋਣਗੇ ਬਾਬਾ ਜੀ।
ਮੁੱਲ?
ਮੁੱਲ ਆਪਾਂ ਹਾਂ ਫੋਨ ਤੇ ਕਰ ਲਾਂਗੇ, ਕਿਉਂਕਿ ਕੱਲ ਨੂੰ ਮਾਲ ਆਪਣੇ ਕੋਲ ਹੋਰ ਵੀ ਆਊਗਾ।
ਠੀਕ ਆ। ਤੇ ਢਿੱਲਾਂ ਢੁੱਲਾਂ ਬਹੁਤ ਆ ਬਈ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ, ਫੁੱਲ ਗੈਪ ਤੇ ਆ। ਸਮੀ ਪਲੀ, ਰਾਜੀ ਰੂਜੀ ਫੁੱਲ ਆ, ਦੰਦਾਂ 'ਚ ਬੈੜ।
ਬੜੀ ਚੰਗੀ ਵਹਿੜ ਆ ਜੀ ਪੂਰੀ, ਆ ਦੇਖੋ ਲੋ।
ਲੈ ਸਹੀ ਗੱਲ ਆ, ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ ਆਰਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ।
ਪਤਾ ਕੀ ਗੱਲ ਆ ਜੀ, ਜਿਹੜਾ ਖੁੱਲੀਆਂ ਗਾਵਾਂ ਜਦੋਂ ਫਾਰਮ ਚੋਂ ਆਉਂਦੀਆਂ ਨੇ, ਰੱਸਾ ਪਟਾ ਮੂਹਰੀ ਪੈਂਦੀ ਹੈ, ਡੰਗਰ ਨੂੰ ਐ ਹੁੰਦਾ ਮੈਨੂੰ ਕਿਵੇਂ ਨੂਰ ਜੇ ਦਿੱਤਾ।
ਲੈ ਪਲਾਈ ਦੇਖੋ ਕਿੰਨੀ ਪਈ ਆ ਸਾਰੀਆਂ।
ਤੁਸੀਂ ਐ ਮੰਨ ਲਓ ਵੀ ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ।
ਸਹੀ ਗੱਲ।
ਬੜਾ ਚੰਗਾ ਲੇਵਾ ਪਾਊਗੀ ਵੱਛੀ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ?
ਪਹਿਲਣ ਆ ਜੀ, ਸਾਹੀਵਾਲ ਪਿਓਰ। ਬੰਨ ਤੁਹਾਨੂੰ ਦਿਖਾ ਦਿਓ ਥੱਲੇ।
ਪਹਿਲਣ ਸਾਹੀਵਾਲ ਪਿਓਰ ਤੇ ਥਣ ਬਾਈ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਬਾਕੀ ਆਪਣੇ ਭਾਅ ਉਹੀ ਰਹਿਣਗੇ ਪਹਿਲਾਂ ਲਈ।
ਠੀਕ ਆ।
ਠੀਕ ਆ, 50 ਤੋਂ ਲੈ ਕੇ 90 95 ਤੱਕ।
ਠੀਕ ਆ।
ਕਿਉਂਕਿ ਛੋਟੇ ਕਸਟਮਰ ਆ ਜਿਹੜੇ, ਫਿਰ ਉਹ ਵੀ ਵੀਰ ਮੁੜਦੇ ਆ, ਆਪਾਂ ਹੁਣ ਛੋਟੇ ਮਾਲ ਵੀ ਲੈ ਆਉਂਦੇ ਹੁੰਦੇ ਆ ਵਿੱਚ ਬਹਿਣਾ ਪੰਜ ਚਾਰ।
ਠੀਕ ਆ ਬਾਈ। ਕਲਰ ਪੂਰਾ ਚੰਗਾ, ਰੈੱਡ ਕਲਰ ਆ, ਮੰਗ ਬਹੁਤ ਜ਼ਿਆਦੇ ਆ, ਸਾਹੀਵਾਲ ਬਰੀਡ ਆ ਤੇ ਮੱਝਾਂ ਵਰਗਾ ਦੁੱਧ ਦਿਓ। ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋ, ਤੋਰਾ ਤਾਰਾ ਵੀ ਕਮਾਲ ਆ ਬੈਠਦਾ ਬਾਈ। ਮੁੱਲ ਬਾਈ ਦੇ ਜਾਇਜ਼ ਹੋਣਗੇ, 50 55 ਤੋਂ ਮੁੱਲ ਸ਼ੁਰੂ ਹੋ ਜਾਂਦੇ ਆ, 90 95 ਤੱਕ ਮੁੱਲ ਵਗ ਜਾਂਦੇ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ ਬਲ ਢਿੱਲਾਂ।
ਠੰਡੀ ਠੰਡੀ ਬਹੁਤ ਆ ਜੀ, ਹੱਥ ਫੇਰ ਦੇਖੋ ਤੂੰ ਬੈਠ ਕੇ।
ਠੀਕ ਹੈ ਜੀ।
ਠੰਡੀ ਠੰਡੀ ਬਹੁਤ ਜ਼ਿਆਦਾ ਹੈ ਜੀ ਬੱਚੀ, ਸਾਫ ਸੂਫ ਬਹੁਤ ਆ ਗਈ। ਕਈ ਵੀਰ ਕਹਿੰਦੇ ਵੀ ਸਾਹੀਵਾਲ ਲੱਤਾਂ ਮਾਰਨ ਵਾਲੀਆਂ ਜਾਂ ਉਹ ਚੀਜ਼ ਨਹੀਂ ਹੈਗੀ, ਜਿਵੇਂ ਮਰਜ਼ੀ ਚਾਹੇ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਹਫਤਾ ਪਿਆ ਬਾਬਾ ਜੀ, ਇਦੂੰ ਬਾਅਦ ਆਪਾਂ ਜਿਹੜੀਆਂ ਵਹਿੜਾਂ ਦਿਖਾਵਾਂਗੇ ਬਸ ਐ ਮੰਨੋ ਵੀ 10 ਤੋਂ ਹਫਤੇ ਦੇ ਵਿੱਚ ਵਿੱਚ ਵਾਲੀਆਂ ਨੇ ਸਾਰੀਆਂ।
ਠੀਕ ਆ। ਕੱਦ ਫੁੱਲ ਆ, ਰੰਗ ਰੂਪ ਬਹੁਤ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਕਮਾਲ ਦਾ, ਢਿੱਲਾਂ
ਪੂਰੀ ਟੌਪ ਕਲਾਸ ਵਹਿੜ ਇੱਥੇ ਰੇਤੇ ਦੀ ਬੰਦੇ ਪੁੱਤ ਬਾਹਰ ਹੀ ਖੜਾ ਦੇ, ਕੋਈ ਨਹੀਂ।
ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਫੇਸ ਦੇਖੋ, ਫੇਸ ਬੜਾ ਪਿਆਰਾ, ਕੱਦ ਫੁੱਲ ਚੰਗਾ, ਆਰਡਰ ਚੰਗਾ, ਥਣ ਥੁਣ ਬਹੁਤ ਚੰਗਾ, ਚਾਰੇ
ਠੰਡੀ ਠੰਡੀ ਬਹੁਤ ਜ਼ਿਆਦਾ ਆ ਬਾਬਾ ਜੀ। ਬਾਕੀ ਹੋਰ ਆ ਜਿਵੇਂ ਉਹਦਾ ਲੇਵਾ ਰੱਖ ਲਓ।
ਹਾਂਜੀ, ਲੈ ਕੱਚੀ ਕੱਚੀ ਆ ਬਈ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ।
ਇਹੋ ਜਿਹੀਆਂ ਵਹਿੜਾਂ ਵੀਰ ਘਰੇ ਲਿਜਾ ਕੇ 4 ਦਿਨ ਕੇਅਰ ਕਰਕੇ ਸਵਾਉਣ, ਮਤਲਬ ਲਾਂਭੇ ਵਾਲਾ ਕੰਮ ਹੀ ਨਹੀਂ ਨਾ ਵਪਾਰੀ ਨੂੰ ਨਾ ਅਗਲੇ ਨੂੰ। ਹੁਣ ਕਈ ਵੀਰ ਜਦੋਂ ਇੱਥੋਂ ਲੈ ਜਾਂਦੇ ਆ, ਉਵੇਂ ਕੋਈ ਕਿਸੇ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਜੇਰ ਰਹੀ ਹੈ ਜਾਂ ਹੋਰ ਆ, ਉਹਦੇ ਚ ਵਪਾਰੀ ਦਾ ਹਰ ਇੱਕ ਦਾ ਹੀ ਨਾਮ ਬਦਨਾਮ ਹੁੰਦਾ ਹਨਾ।
ਸਹੀ ਗੱਲ ਆ ਬਈ। ਅੱਗੇ ਭਰਾ 4 ਨੰਬਰ, ਕਿਹੜਾ ਸੂਆ?
ਦੂਜਾ ਸੂਆ ਜੀ।
ਢਿੱਲਾਂ ਬਹੁਤ ਪਈਆਂ ਬਈ,
ਬੜਾ ਚੰਗਾ ਲੇਵਾ ਲੂਵਾ ਤਿਆਰ ਕਰਨਾ ਬੱਚੀ ਨੇ।
ਬਰੀਕੀ ਬਰੂਕੀ ਬਹੁਤ ਆ, ਗੁਲਾਬੀ।
25 26 ਕਿਲੋ ਦੁੱਧ ਬਾਬਾ ਜੀ ਦਿੱਤਾ ਹੋਇਆ ਪਹਿਲਾਂ ਦਾ।
ਅੱਛਾ।
ਦੰਦਾਂ 'ਚ ਹੀ ਆ ਹਜੇ ਵੀ, ਹੋ ਸਕਦਾ ਚੌਗੀ ਹੋਵੇ, ਨਹੀਂ ਛਿੱਗੀ ਤਾਂ ਪੱਕੀ ਹੋਈ ਆ।
ਖੋਲ ਦੇ ਬਾਈ ਤੋਰ ਕੇ।
ਹੌਲੀ ਤੋਰੀ ਪੁੱਤ, ਫਰਸ਼ ਤੋਂ ਆਰਾਮ ਦੇ।
ਫੁੱਲ ਵੱਡਾ ਕੱਦ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਹੈ, ਬੋਦੀ ਵਾਦੀ ਚੰਗੀ ਆ।
ਟੌਪ ਕਲਾਸ ਬੱਚੀ ਆ ਜੀ ਅੱਜ ਦੇ ਸਮੇਂ ਦੀ, ਪੂਰੀ ਕੋਕਾ ਪੀਸ। ਜਿਹੜੇ ਵੀਰਾਂ ਨੇ ਫਾਰਮ ਵਾਸਤੇ ਵਹਿੜਾਂ ਪਾਉਣੀਆਂ ਨੇ, ਉਹਨਾਂ ਲਈ ਪੂਰੇ ਬੈਨੀਫਿਟ ਵਾਲੀ ਬੱਚੀ ਆ, ਫਾਰਮ 'ਚ ਹੀ ਆਈ ਆ ਇਹ।
ਠੀਕ ਹੈ ਬਾਈ। ਮੁੱਲ ਇਹਦਾ ਜਾਇਜ਼ ਹੋਊਗਾ?
ਬਿਲਕੁਲ ਜਾਇਜ਼ ਹੋਣਗੇ ਜੀ ਮੁੱਲ, ਆਪਾਂ ਵਹਿੜ ਦੇ ਹਿਸਾਬ ਨਾਲ ਮੁੱਲ ਹੋਣਗੇ।
ਠੀਕ ਆ।
ਕਿਉਂਕਿ ਤੁਹਾਨੂੰ ਪਤਾ ਜਿਹੜੀ 25 28 ਕਿਲੋ ਵਾਲੀ ਵਹਿੜ ਆ, ਉਹਨਾਂ ਦੇ ਕੋਈ ਐਡੇ ਮੰਦੇ ਮੁੱਲ ਵੀ ਨਹੀਂ ਹੁੰਦੇ, ਪਰ ਆਪਾਂ ਲੋਕ ਇੱਕ ਗੱਲ ਕਹਿੰਦੇ ਆ ਵੀ ਜਦੋਂ ਆਪਾਂ ਤੋਂ ਮਾਲ ਲੈਣ ਆਉਣਾ ਹੈਗਾ ਤਾਂ ਕੋਈ ਵੀ ਵੀਰ ਆ, ਚਾਹੇ ਡੰਗ ਦਿਹਾੜੀ ਪਹਿਲਾਂ ਵਪਾਰੀਆਂ ਕੋਲੇ ਗੇੜਾ ਕੱਢ ਕੇ ਆ ਜੇ, ਹਨਾ।
ਹਾਂਜੀ, ਠੀਕ ਹੈ।
ਮੈਂ ਕਿਹਾ ਆਪਣੇ ਕੋਲ 5-4 ਹਜ਼ਾਰ ਰੁਪਇਆ ਰਿਆਇਤ ਵਾਲਾ ਡੰਗਰ ਮਿਲੂਗਾ। ਜੇ ਮੈਂ ਕਹਾਂ ਮੈਂ ਲੋਕਾਂ ਨੂੰ 20,000 ਮੰਦਾ ਦੇ ਦੂੰ, ਨਾ ਤਾਂ ਮੈਨੂੰ ਮੰਦਾ ਮਿਲਦਾ, ਹਨਾ।
ਸਹੀ ਗੱਲ ਆ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਹਿਲਾਂ ਹੀ ਵੇਖਿਆ ਬਾਈ।
ਆਪਣਾ ਕੀ, ਆਪਣਾ ਮਾਰਜਨ ਥੋੜਾ ਰੱਖਿਆ ਹੋਇਆ ਜੀ, ਆਪਾਂ ਨੂੰ ਇਹ ਹੁੰਦਾ ਵੀ 1000 1000 2-2000 ਰੁਪਇਆ ਬਣੀ ਜਾਵੇ।
ਸਹੀ ਗੱਲ।
ਉਹ ਇਹਦਾ ਆਪਾਂ ਮਾਲ ਵੱਧ ਵੇਚ ਲੈਂਦੇ ਆ।
ਖੋਲ ਲਾ ਬਾਈ 5 ਨੰਬਰ। ਕਿਹੜਾ ਸੂਆ ਜੱਗੀ?
ਸੂਆ ਤੀਜਾ ਸੂਗੀ ਬਾਬਾ ਜੀ, ਪਿਓਰ ਕਹਿਣ ਨੂੰ ਆਪਾਂ ਦੂਜਾ ਕਹਿ ਦਈਏ, ਪਹਿਲਾ ਕਹਿ ਦਈਏ, ਕੋਈ ਫਾਇਦਾ ਨਹੀਂ, ਹਨਾ।
ਠੀਕ ਆ।
ਜਿੰਨੀ ਗੱਲ ਆ ਉਨੀ ਪ੍ਰੋਪਰ ਕਹਿਣੀ ਹੈ, ਕਿਸੇ ਵੀਰ ਨੂੰ ਕੋਈ ਗੁੰਮਰਾਹ ਨਹੀਂ ਕਰਨਾ ਆਪਾਂ।
ਠੀਕ ਆ। ਕਿੰਨੇ ਦਿਨ ਲੈਂਦੀ ਆ ਬਾਈ?
ਹਫਤਾ ਪਿਆ ਜੀ ਹਜੇ।
ਠੀਕ ਆ। ਹਫਤੇ ਕੁ ਦੀ ਕੱਚੀ ਆ, ਤੋਰਾ ਤਾਰਾ ਕਮਾਲ ਆ, ਨਾੜਾਂ ਨੂੜਾਂ
ਵੱਡੇ ਬੋਡੀ ਵੇਟ ਵਾਲੀ ਵਹਿੜ ਆ ਜੀ, ਪੂਰੀ ਵਜਨ ਪੁਜਨ ਵਾਲੀ।
ਸਹੀ ਗੱਲ ਆ।
ਕੇਅਰ ਕਰਨ ਵਾਲਾ ਵੀਰ ਹੋਇਆ ਤਾਂ ਦੁੱਧ ਇਹ ਮੰਨ ਲਓ ਵੀ 24-25 ਕਿਲੋ ਚਲੋ, 22 ਕਿਲੋ ਦੁੱਧ ਇਹਦਾ ਦੋ ਸੂਏ ਦਿੱਤਾ ਹੋਇਆ ਜੀ।
ਠੀਕ ਆ।
ਹਜੇ ਠੰਡੀ ਠੁੰਡੀ ਬਹੁਤ ਜ਼ਿਆਦਾ ਆ ਦੇਖੋ।
ਲੈ ਬਾਈ, ਮੈਂ ਕਹਿੰਦਾ ਕਿਆ ਬਾਤ ਆ ਬਾਈ, ਜਿੰਨਾ ਮਰਜ਼ੀ ਖਿੱਚ ਲਾ ਲੇਵਾ ਉਨਾ ਹੀ ਵਧੀ ਜਾਂਦਾ। ਢਿੱਲਾਂ ਢੁੱਲਾਂ ਬਹੁਤ ਪਈਆਂ।
ਬਾਕੀ ਮਈਆਂ ਵਾਲਾ ਥਣ ਲੱਗਾ।
ਸਹੀ ਗੱਲ ਆ।
ਪੂਰਾ ਟੌਪ ਕਲਾਸ ਥਣ ਲੇਵੇ ਦੀ, ਵੱਡੇ ਬੋਡੀ weight ਦੀ ਆ।
ਚੰਗੀ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਫੇਸ ਫੂਸ, ਰੰਗ ਰੂਪ, ਥਣ ਲੇਵਾ ਕਮਾਲ ਆ ਬਾਈ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਪਾਣੀ ਤੇ
ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲਓ। ਅੱਗੇ ਬਾਈ 6 ਨੰਬਰ।
ਪਹਿਲਣ ਵੱਛੀ ਆ ਬਾਬਾ ਜੀ।
ਠੀਕ ਹੈ ਜੀ।
ਇਹ ਦੰਦਾਂ ਦੀ ਐ ਮੰਨ ਲਓ ਛਿੱਗੀ ਹੋ ਗਈ।
ਅੱਛਾ।
ਹੈ ਪਹਿਲਾਂ ਨੂੰ ਥੋੜੀ ਵੱਡੀ ਹੋ ਕੇ ਸਮਰੀ ਵੀ ਆ। ਉਹ ਵਹਿੜ ਵੱਡੀ ਬੁੱਢੀ ਬਹੁਤ ਆ, ਦੁੱਧ ਬਹੁਤ ਚੰਗਾ ਕੱਢ ਦੂਗੀ।
ਫੁੱਲ ਵੱਡਾ ਕੱਦ ਆ, ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਚੰਗਾ, ਪ੍ਰਿੰਟ।
ਆ ਜਾਂਦੇ, ਆ ਜਾਂਦੇ, ਪੱਠਿਆਂ ਤੇ ਆ ਜਾਂਦੇ।
ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ। ਬਾਕੀ ਤੋਰਾ ਤਾਰਾ ਦੇਖੋ ਥਣ।
ਹਜੇ ਕੱਚੀ ਆ ਜੀ, ਲੈ ਜੂਗੀ 15 ਦਿਨ ਵੱਛੀ ਇਹ।
ਪੂਰਾ ਫੁੱਲ ਵਿੱਥੀ ਤੇ ਥਣ ਲੱਗਿਆ ਵਾ ਬਈ, ਜਿੰਨਾ ਕਹਿ ਦੋ।
ਪੂਰਾ ਟੌਪ ਕਲਾਸ ਵੱਛੀ ਅੱਜ ਦੇ ਸਮੇਂ ਦੀ। ਐ ਮੰਨੋ ਵੀ ਕੋਕਾ ਪੀਸ ਆ। ਜਿਵੇਂ ਇਹ ਚੜ ਕੇ ਵੱਛੀ ਹੋਈ ਆ, ਦੁੱਧ ਦੇ ਭੰਡਾਰ ਲਾ ਦੂਗੀ ਵੱਡੀ, ਐ ਲਾ ਲਓ ਵੀ ਨਾੜ ਕਰਾਂ ਟਰੈਕਟਰ ਜਿੱਡੀ ਆ।
ਹਾਂਜੀ, ਸਹੀ ਗੱਲ ਆ ਬਈ, ਫੁੱਲ ਵੱਡਾ ਕੱਦ, ਪਿੱਠ ਪੁੜਾ ਬਹੁਤ ਚੰਗਾ। ਥਣ ਦੇਖੋ ਬਾਈ, ਫੁੱਲ ਵਿੱਥੀ ਤੇ ਥਣ ਲੱਗਿਆ, ਗਿੱਠ ਗਿੱਠ ਤੇ ਥਣ ਲੱਗਿਆ, ਕੱਲਾ ਕੱਲਾ ਥਣ ਦੇਖ ਸਕਦੇ ਹੋ।
ਪਰਲੇ ਕੁੰਡੇ ਤੇ ਕਰ ਦੇ ਪੁੱਤ।
ਪਹਿਲਾ ਸੂਆ, ਕਰਮ ਵਾਲੀ, ਕੱਦ ਕਾਠ ਵਾਲੀ ਬਰਡ ਆ ਬਾਈ। ਅੱਗੇ ਬਾਈ 7 ਨੰਬਰ, ਕਿਹੜਾ ਸੂਆ?
ਇਹ ਵੀ ਟੌਪ ਕਲਾਸ ਹੀ ਆ ਜੀ, ਦੋ ਦੰਦ ਪਹਿਲਣ।
ਪਹਿਲਣ ਦੋ ਦੰਦ, ਪਿਓਰ ਦੋ ਦੰਦ ਪਹਿਲਣ ਬੈੜ ਆ ਬਾਈ।
ਪਿਓਰ ਦੋ ਦੰਦ ਤੋਰ ਦੇ ਪੁੱਤ।
ਰੰਗ ਫੁੱਲ ਚੰਗਾ, ਪ੍ਰਿੰਟ ਵਗੈਰਾ, ਫੇਸ ਬਿਊਟੀ ਕਮਾਲ ਦੀ ਆ, ਥਣ ਬੜਾ ਚੰਗਾ ਬਾਈ ਜੱਗੀ, ਗੁਲਾਬੀ ਥਣ।
ਬਹੁਤ ਟੌਪ ਥਣ ਆ ਜੀ ਪੂਰਾ। ਤੁਹਾਨੂੰ ਆਪਣਾ ਪਤਾ ਹੀ, ਤੁਸੀਂ ਕਿੰਨੀਆਂ ਵੀਡੀਓ ਆਪਣੀਆਂ ਪਾਉਂਦੇ ਹੋ ਮਹੀਨੇ ਦੇ ਵਿੱਚ, ਘੱਟੋ ਘੱਟ ਵੇਖੋ ਹਫ਼ਤੇ ਦੀਆਂ ਦੋ ਦੋ ਵੀਡੀਓ ਨੇ ਆਪਣੀਆਂ।
ਸਹੀ ਗੱਲ ਆ ਬਾਈ,
ਆਪਾਂ ਥਣ ਲੇਵੇ ਦੀ ਕਹਾਣੀ ਮਾੜੀ ਲੈਂਦੇ।
ਸਹੀ ਗੱਲ ਆ। ਥਣ ਲੇਵਾ ਬਾਈ ਬਹੁਤ ਚੰਗਾ ਬੈਠਦਾ, ਫੇਸ ਫੂਸ ਰਾਜੀ ਰੂਜੀ ਫੁੱਲ ਆ।
ਇਹਦਾ ਇੱਕ ਮਹੀਨਾ ਪੂਰਾ ਪਿਆ ਬਾਬਾ ਜੀ।
ਅੱਛਾ,
ਜਿਹੜੇ ਵੀਰ ਫਾਰਮ ਵਾਸਤੇ ਆਉਣਾ ਲਓ ਵੀ ਅੱਜ ਤੋਂ ਮਹੀਨੇ ਨੂੰ ਮਾਲ ਪਾਉਣ ਲੱਗਣਗੇ, ਉਹਨਾਂ ਲਈ ਪੂਰੇ ਬੈਨੀਫਿਟ ਵਾਲੀ ਵੱਛੀ ਆ।
ਠੀਕ ਆ।
ਦੁੱਧ ਐ ਮੰਨ ਲਓ 30 ਪਲੱਸ ਤੋਂ ਸਟਾਰਟ ਹੋਣਾ ਇਹਨੇ, ਐਡੀ ਵੱਡੀ ਵੱਛੀ ਆ।
ਠੀਕ ਆ ਬਾਈ। ਤੇ ਕੱਚੀ ਦਾ ਮੁੱਲ ਤਾਂ ਫਿਰ ਜਮੇ ਜਾਇਜ਼ ਹੋਊ ਹਨਾ।
ਮੈਂ ਕਿਹਾ ਜਾਇਜ਼ ਕਰਾਂਗੇ ਜਮਾ, ਕੋਈ ਇਹੋ ਜਿਹੀ ਗੱਲ ਹੀ ਨਹੀਂ, ਮੋੜਦੇ ਨਹੀਂ ਜਿਹੜਾ ਵੀਰ ਆ ਗਿਆ।
ਚੰਗੀ ਆ ਬਾਈ ਬੈੜ, ਕੱਦ ਕਾਠ ਵਾਲੀ, ਫੇਸ ਬੜਾ ਚੰਗਾ।
ਬੈਠ ਤਾਂ ਤੁਸੀਂ ਮੰਨ ਲਓ ਵੀ ਇਹ ਲੱਖੋਂ ਬਾਹਰ ਵਾਲੀ ਆ, ਪਰ ਆਪਾਂ ਲੱਖੋਂ ਅੰਦਰ ਦੇ ਦਾਂਗੇ।
ਸਹੀ ਗੱਲ ਆ ਬਾਈ। ਠੀਕ ਹੈ ਜੀ। ਅੱਗੇ ਬਾਈ 8 ਨੰਬਰ ਤੇ ਕਿਹੜਾ ਸੂਆ?
ਸੂਆ ਹੈ ਤਾਂ ਪਹਿਲਾ ਜੀ।
ਠੀਕ ਆ।
ਇਹ ਚਾਹੇ ਇਹਨੂੰ ਦੂਜਾ ਮੰਨ ਲਓ, ਚਾਹੇ ਪਹਿਲਾ ਮੰਨ ਲਓ, ਉਹਦੇ ਵਾਲਾ ਹੀ ਕੰਮ ਇਹਦਾ ਹੈਗਾ।
ਠੀਕ ਆ।
ਇਹ ਵੀ ਥੋੜੀ ਚੜ ਕੇ ਹੋਈ ਹੋਈ ਆ।
ਫੇਸ ਬਿਊਟੀ ਕਮਾਲ ਦੀ ਆ।
ਹਫ਼ਤਾ ਕੁ ਪਿਆ ਇਹਦਾ।
ਰੂਪ ਚੰਗਾ, ਫੁੱਲ ਵੱਡਾ ਕੱਦ ਆ, ਰਾਜੀ ਰੂਜੀ ਫੁੱਲ ਆ। ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ, ਤੋਰਾ ਤਾਰਾ ਕਮਾਲ ਆ। ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ।
ਇਹਨੂੰ ਇਹ ਮੰਨ ਲਓ ਜੀ, ਚਾਹੇ ਇਹਨੂੰ ਜਰਸੀ ਕਹਿ ਲਓ, ਚਾਹੇ ਐਰਸ਼ਾਇਰ ਕਹਿ ਲਓ, HF ਕਹਿ ਲਓ, ਜਿਹੜਾ ਮਰਜ਼ੀ ਨਸਲ ਕਹਿ ਲਓ, ਸਾਰੀਆਂ ਨਸਲਾਂ ਵਾਲੀ ਹੋਈ ਆ ਇਹ।
ਸਹੀ ਗੱਲ ਆ। ਸਾਰੇ ਨਸਲਾਂ ਜਿਹੋ ਜਿਹਾ
ਹੈਡ ਕੁਆਲਿਟੀ ਇਹਦੀ ਪੂਰੀ ਟੌਪ ਹੋਊਗੀ, ਜਿਹੜੇ ਵੀਰਾਂ ਨੇ ਡੈਰੀ ਤੇ ਦੁੱਧ ਪਾਉਣ ਵਾਲਿਆਂ ਨੇ ਲੈਣੀ ਹੈ ਨਾ, ਉਹਦੇ ਲਈ ਪੂਰੇ ਬੈਨੀਫਿਟ ਵਾਲੀ ਚੀਜ਼ ਆ।
ਸਹੀ ਗੱਲ। ਜਿਹੋ ਜਿਹਾ ਮਰਜ਼ੀ ਬੱਚਾ ਇਹਦੇ ਤੋਂ ਪੈਦਾ ਕਰ ਲਓ ਬਾਈ, ਜਿਹੜਾ ਮਰਜ਼ੀ ਸੀਮਨ ਲਾ ਲਓ।
ਬਰੀਡ ਤਿਆਰ ਕਰਨ ਵਾਲੀ ਵੱਛੀ ਆ।
ਥਣ ਬਹੁਤ ਚੰਗਾ ਬਾਈ, ਕੱਦ ਵਿੱਡ ਫੁੱਲ ਆ, ਜਾਤ ਬਰੀਡ ਫੁੱਲ ਚੰਗੀ ਆ। ਅੱਗੇ ਵੀਰੇ 9 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬਈ?
ਸੂਆ ਦੂਜਾ ਜੀ, ਜਰਸੀ ਪਿਓਰ ਪੰਜਾਬ ਵਾਲੀ, ਵੱਡੀ ਵੱਡੇ ਬੋਡੀ ਕੱਢ ਲੈ ਪੁੱਤ ਉਰੇ, ਕੱਢ ਲੈ।
ਪੰਜਾਬ ਵਾਲੀ, ਦੂਜਾ ਸੂਆ। ਲਿਆ ਬਈ। ਫੇਸ ਬੜਾ ਪਿਆਰਾ, ਰਾਜੀ ਰੂਜੀ ਫੁੱਲ ਆ ਪੂਰੀ, ਮੈਂ ਕਹਿੰਦਾ
ਵੱਡੀ ਬੁੱਢੀ ਪੂਰੀ ਆ, ਬਾਹਲੀ ਐ ਨਹੀਂ ਵੀ ਵਹਿੜ ਕਿਸੇ ਪਾਸੇ ਛੋਟੀ ਆ, ਪੂਰੇ ਵੱਡੇ ਬੋਡੀ ਵੇਟ ਦੀ ਆ।
ਸਹੀ ਗੱਲ ਆ, ਹਾਥੀ ਵਾਂਗੂ ਬਾਈ ਫੁੱਲ ਰਾਜੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਜਰਸੀ ਨਸਲ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਬਾਕੀ ਤੋਰਾ ਤਾਰਾ ਚੰਗਾ ਹੈਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾਗਾ। ਕਿੰਨਾ ਕੁ ਦੁੱਧ ਦੇ ਦੂ ਜੱਗੀ ਇਹ?
ਦੁੱਧ 24-25 ਕਿਲੋ ਕੱਢ ਦੂਗੀ ਜੀ, 22 ਕਿਲੋ ਪਲੂਣ ਦਾ ਕੱਢਿਆ ਹੋਇਆ।
ਥਣ ਦੇਖਿਓ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ ਨੇ। ਲੈ, ਕਿਆ ਬਾਤ ਆ ਬਈ। ਅੱਗੇ ਤੋਂ ਵੀ ਲੇਵਾ ਚੈੱਕ ਕਰ ਲਓ, ਇੱਕੋ ਜਿਹਾ ਥਣ ਲੱਗਿਆ। ਅੱਗੇ ਬਾਈ ਲਾਸਟ 10 ਨੰਬਰ ਤੇ ਕਿਹੜਾ ਸੂਆ ਸੂਈ ਆ?
ਸੂਆ ਪਹਿਲਾ ਜੀ, ਜਮਾ ਖੀਰੀ ਆ ਦੰਦੀ ਦੀ, ਪਰਸੋਂ ਰਾਤ ਦੀ ਸੂਈ ਆ, ਵੱਛੀ ਮਗਰ ਆ।
ਅੱਛਾ।
ਗਦਰੀ ਰਾਠੀ ਨਸਲ ਆ ਇਹ, ਕਈ ਵੀਰ ਕਹਿੰਦੇ ਵੀ ਇਹ ਨਸਲ ਕਿਹੜੀ ਆ।
ਬੱਚਾ
ਇਹ ਗਦਰੀ ਰਾਠੀ ਆ, ਪਾਕਿਸਤਾਨੀ ਨਸਲ ਆ ਜੀ।
ਵੱਛੀ ਵੀ ਬੜੀ ਕੁਆਲਿਟੀ।
ਬਹੁਤ ਕੁਆਲਿਟੀ ਵਾਲੀ ਵੱਛੀ ਆ, ਪੂਰੀ ਟੌਪ ਦੀ, ਇਹਦੇ ਮਗਰ ਜਿਹੋ ਜੀ ਮਾਂ ਗੀ ਉਹੋ ਜੀ।
ਸਹੀ ਗੱਲ।
ਧੀ ਹੈਗੀ।
ਵੈੜ ਖੁਦ ਵੀ ਚੰਗੀ ਆ ਬਈ, ਰੰਗ ਰੂਪ ਕੱਦ ਵਿੱਡ ਤੋਰਾ ਤਾਰਾ ਦੇ ਸਕਦੇ ਚੱਲ।
ਬਾਕੀ ਜਿਹੜੇ ਵੀਰ ਐ ਮੰਨ ਲਓ ਵੀ ਅੱਜ ਕਹਿੰਦੇ ਸਾਨੂੰ 7-8 ਕਿਲੋ ਵਾਲੀ ਮੱਝ ਮਿਲ ਜੇ, 90-95 ਹਜ਼ਾਰ ਰੁਪਇਆ ਲਾਉਣ ਨੂੰ ਫਿਰਦੇ ਆ।
ਸਹੀ ਗੱਲ ਆ।
ਉਹ ਮੱਝ ਲੈਣ ਨਾਲੋਂ ਆ ਵੱਛੀ ਲੈ ਜਾਣ, ਪੂਰੇ ਬੈਨੀਫਿਟ ਵਾਲੀ ਵੱਛੀ ਆ।
ਮੈਂ ਕਹਿੰਦਾ ਗਰਮੀਆਂ ਦਾ ਤੋਹਫਾ ਹੀ ਆ ਬਈ।
ਨਾਲੇ ਤਾਂ ਇੱਕ ਦੇ ਨਾਲ ਇੱਕ ਫ੍ਰੀ ਆ।
ਸਹੀ ਗੱਲ।
ਨਾਲੇ ਦੁੱਧ ਉਦੋਂ ਵੱਧ।
ਦੁੱਧ ਉਦੋਂ ਵੱਧ ਦੇਊਗੀ।
ਦੁੱਧ 14 ਕਿਲੋ ਦੀ ਗਾਰੰਟੀ ਆ, ਖੁੱਲਾ ਪਾ ਦੂਗੀ 11-12 ਕਿਲੋ, ਹੁਣ ਬੌਹਲੀ ਤਿਆਰ ਆ।
ਠੀਕ ਆ। ਥਣ ਬੜਾ ਚੰਗਾ ਮੁੱਠੀ।
ਬਹੁਤ ਠੰਡੀ ਠੁੰਡੀ ਬਹੁਤ ਆ ਜੀ।
ਅੱਛਾ।
ਬਾਹਲੀ ਠੰਡੀ ਠੁੰਡੀ, ਕੋਈ ਵਾਸਤਾ ਹੀ ਨਹੀਂ, ਕੋਈ ਲੱਤ ਦਾ ਛੱਡ ਦਾ, ਇਹਨੂੰ ਪਤਾ ਹੀ ਨਹੀਂ ਹੈਗਾ।
ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਪੂਰੇ, ਰੰਗ ਰੂਪ ਬਹੁਤ ਚੰਗਾ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ।
ਬਿਲਕੁਲ ਜਾਇਜ਼ ਮੁੱਲ ਹੋਣਗੇ ਜੀ, 50,000 ਤੋਂ ਲੈ ਕੇ 90,000 ਰੁਪਇਆ ਲਾਸਟ ਹੋਊਗਾ ਆਪਣਾ।
ਠੀਕ ਆ। ਨਗ ਬਾਈ ਕੋਲੇ ਇਸ ਟਾਈਮ ਇੱਧਰ 10 ਸੀਗੇ ਬਾਈ, 10 ਹੀ ਦਿਖਾ।
ਉਹ ਉਧਰਲੇ ਨੌਰੇ 'ਚ ਖੜੀਆਂ ਨੇ, ਉਹ ਵੀ ਅੱਜ ਹੁਣੀ ਉਰੇ ਲੈ ਆਉਂਦੇ ਆ ਬਸ।
ਠੀਕ ਆ, ਬਾਕੀ ਕੱਲ ਨੂੰ ਹੋਰ ਆ ਜਾਣਗੀਆਂ ਵਹਿੜਾਂ।
ਹਾਂ ਜੀ, ਕੱਲ ਨੂੰ 25 ਵਹਿੜਾਂ ਬਿਲਕੁਲ ਤਿਆਰ ਹੋਣਗੀਆਂ ਆਪਣੇ ਕੋਲ।
ਠੀਕ ਆ, ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।